ਵੀਰ ਈ ਮੇਰਾ ਵੱਡਾ, ਮੇਰੇ ਪਿਓਆਂ ਵਰਗਾ ਵਾ, ਹੈਂ? ਸਾਡੇ ਸਾਥ ਵੱਲੋਂ ਕੋਈ ਕਮੀ ਹੈ?
ਨਹੀਂ।
ਹੈਂ?
ਕੋਈ ਕਮੀ ਨਹੀਂ।
ਤੇ ਫਿਰ ਆਹ ਕੀ ਗੱਲ ਹੋਈ ਫਿਰ? ਬੋਲ ਬੋਲ। ਚੰਗਾ ਮਾੜਾ ਸਮਾਂ ਹਰ ਇੱਕ ਤੇ ਆਉਂਦਾ, ਆਪਾਂ ਰਲ ਮਿਲ ਕੇ ਆਪਾਂ ਕਰ ਲੈਣਾ ਟਾਈਮ ਪਾਸ। ਜਿਹੜੇ ਜੁੜੇ ਆ ਸਾਡੇ ਨਾਲ ਭੈਣ ਭਰਾ, ਉਹਨਾਂ ਨੂੰ ਅਸੀਸਾਂ ਦਿਓ।
ਉਹਨਾਂ ਲਈ ਤੇ ਮੈਂ 24 ਘੰਟੇ ਲੱਗਾ ਰਹੂੰਗਾ।
ਕੋਈ ਰੋਣਾ ਨਹੀਂ, ਰੋਣਾ ਆਹ ਨਹੀਂ ਗੱਲ ਕੰਮ ਕਰਨੀ।
ਮਿੱਠ ਬੋਲੜਾ ਜੀ, ਮਿੱਠ ਬੋਲੜਾ, ਹਰ ਸੱਜਣ ਸੁਆਮੀ ਮੋਰਾ। ਮਿੱਠ ਬੋਲੜਾ ਜੀ, ਮਿੱਠ ਬੋਲੜਾ, ਹਰ ਸੱਜਣ ਸੁਆਮੀ।
ਟਾਈਮ ਹੀ ਨਹੀਂ ਲੱਗਦਾ ਕਿਉਂਕਿ ਕੰਮ ਹੀ ਜ਼ਿਆਦਾ।
ਸਫ਼ਰ ਤੁਹਾਨੂੰ ਪਤਾ ਦੂਰ ਦਾ ਪੈਂਦਾ ਵਾ।
ਦੂਰ, ਫੇਰ ਉੱਥੇ ਫੇਰ ਪਾਣੀ ਛੱਡਤਾ ਉਹਨੇ।
ਛੱਡਿਆ, ਪਰ ਉਹ ਕੋਈ ਨੁਕਸਾਨ ਵਾਲੀ ਗੱਲ ਨਹੀਂ ਕੋਈ ਨਹੀਂ।
ਨਹੀਂ, ਉਹ ਭੈਣ ਪਾਣੀ ਤੇਜ਼ ਬੜਾ ਉਹਦਾ। ਜਿਹਦੇ ਬਣੀ ਕੀ ਦਰਿਆ ਵਾ ਕਿ ਕੀ ਆ, ਨਹਿਰ ਆ ਕੋਈ?
ਦਰਿਆ ਵਾ ਰਾਵੀ।
ਰਾਵੀ ਦਰਿਆ ਵਾ, ਜਿਹਦਾ ਪਾਣੀ ਚੱਲਿਆ ਵਾ। ਕਿਸੇ ਦਿਨ ਉਹਨਾਂ ਨੂੰ ਵੀ ਲਿਆਇਓ।
ਕੋਈ ਨਾ।
ਉਹਨਾਂ ਨੂੰ ਲਿਆਇਓ ਵੀ ਚਲੋ ਚੱਲਦੇ ਆਂ, ਉਹਨਾਂ ਨੂੰ ਚਾਹ ਚੂਹ ਪਿਆਊਂਗਾ।
ਠੀਕ।
ਰਸਦ ਤੇ ਉਹਨਾਂ ਦੀ ਹੈ।
ਬਿਲਕੁਲ। ਆਹ ਰੱਖ ਲਿਓ।
ਤੇਲ?
ਆਹ ਤੇਲ ਰੱਖ ਲਿਓ ਅੱਡੇ 'ਚ।
ਚੱਲ ਆਹ ਤੁਹਾਨੂੰ ਮੈਂ ਕਹਿਣਾ ਵੀ ਮੇਰਾ ਤੇਲ ਮੁੱਕ ਗਿਆ ਵਾਹਵਾ ਦਿਨਾਂ ਦਾ।
ਨਹੀਂ, ਆਹ ਵੇ ਆਲੂ ਗੰਢੇ ਵੀ ਲਿਆਏ ਆ।
ਚਲੋ ਕੋਈ ਨਹੀਂ।
ਸਾਰਾ ਕੁਛ ਹੀ ਆ।
ਠੀਕ ਹੈ।
ਇਹਨੂੰ ਖੋਲ੍ਹ ਲਓ ਆਲੂ ਗੰਢਿਆਂ ਨੂੰ।
ਇਹਨਾਂ ਨੂੰ ਆਹੋ ਗਲ ਜਾਣ ਦੇ ਆਲੂ, ਆਲੂ ਗਲ ਜਾਂਦੇ, ਗੰਢਿਆਂ ਦੇ ਪਗਾਰਾ ਜਿਹਾ ਮਾਰ ਜਾਂਦੇ। ਇੱਕ ਗੰਢਾਂ ਹੀ ਬੜੀਆਂ ਘੁੱਟ ਕੇ ਆ ਜਾਂਦੀਆਂ, ਮੁੜ ਕੇ ਖੁੱਲਦੀਆਂ ਨਹੀਂ ਫਿਰ।
ਆਹੋ, ਮੈਂ ਫਿਰ ਅੱਜ ਕੱਲਾ ਹਾਂ।
ਅੱਛਾ, ਕੋਈ ਨਾਲ ਨਹੀਂ ਹੈਗਾ ਵੀ?
ਨਾਲ ਰੁੱਝੇ ਸਾਰੇ ਥਾਂ ਥਾਈਂ।
ਤੇ ਜੇ ਨਹੀਂ ਤੇ ਮੈਨੂੰ ਲੈ ਜਾਇਆ ਕਰੋ, ਮੈਂ ਵੀ ਤੁਹਾਡੇ ਨਾਲ ਕਰਾਇਆ ਕਰੂੰ ਕੋਈ, ਪਰ ਮੈਨੂੰ ਦੇਖਣੋਂ ਜਦੋਂ ਜ਼ਿਆਦਾ ਕੰਮ ਹੈ ਨਾ, ਉਹ ਨਹੀਂ ਪਤਾ ਲੱਗਦਾ।
ਠੀਕ ਹੈ।
ਦੂਰ ਦੀ ਨਿਗਾਹ ਨਹੀਂ ਮੇਰੇ, ਲਾਗੇ ਲਾਗੇ ਨੂੰ ਵੇਖ ਲੈਂਦਾ, ਕਿਉਂਕਿ ਲਾਗੇ ਲਾਗੇ ਦਾ।
ਸੌਦੇ ਜਿਹੜੇ ਦੀ ਸਮਝ ਨਾ ਲੱਗੇ ਤੇ ਪੁੱਛ ਲਓ ਇੱਥੇ।
ਕੋਈ ਗੱਲ ਨਹੀਂ।
ਚਲੋ, ਹੈਂ?
ਨਹੀਂ, ਸੌਦਾ ਵੇਖ ਲੂੰਗਾ ਮੈਂ ਖੋਲ੍ਹ ਕੇ।
ਹਾਂ।
ਕਿਉਂਕਿ ਲਾਗੇ ਵਾਲੀ ਨਜ਼ਰ ਤੇ ਮੇਰੀ ਇੱਕ ਅੱਖ ਤੋਂ ਦੀਂਹਦਾ ਮੈਨੂੰ।
ਠੀਕ ਹੈ।
ਦੂਜੀ ਤੇ ਬੰਦ ਹੋ ਗਈ ਹੈ।
ਆਪਾਂ ਚੱਲਦੇ ਆਂ ਕਿਸੇ ਦਿਨ।
ਮੈਨੂੰ ਉੱਥੇ ਖੜੋ ਹਸਪਤਾਲ, ਉਦਾਂ ਮੈਂ ਗੜ੍ਹੇ ਚੱਲਿਆ ਹਾਂ।
ਨਹੀਂ, ਨਹੀਂ, ਜਾਇਓ ਨਾ, ਜਾਇਓ ਨਾ।
ਮੇਰੇ ਕੋਲ ਪੈਸਾ ਹੀ ਨਹੀਂ ਕੋਈ ਹੈਗਾ ਤੇ ਕੋਈ
ਨਹੀਂ, ਕੋਈ ਨਹੀਂ, ਕੋਈ ਨਹੀਂ, ਜਾਇਓ ਨਾ, ਆਪਾਂ ਨਾ ਚੱਲਾਂਗੇ। ਕੈਂਪ ਤੇ ਲੱਗਣਾ ਆਪਣਾ ਲੇਟ ਹੀ।
ਉਹ ਕੈਂਪ 'ਚ ਮੇਰਾ ਨਹੀਂ ਲੈਂਦੇ।
ਆਹੋ, ਲੈਂਦੇ ਨਹੀਂ, ਆਪਾਂ ਪ੍ਰਾਈਵੇਟ ਵਿਖਾ ਲਾਂਗੇ।
ਪ੍ਰਾਈਵੇਟ ਵਿਖਾਉਣਾ ਪੈਣਾ ਵਾ। ਉਹਦਾ ਇੱਕ ਮੇਰੀ ਬਣੀ ਆ ਭੈਣ ਬਾਹਮਣੀ। ਅੱਛਾ। ਉਹ ਡਾਕਟਰ ਹੀ ਮੇਨ।
ਅੱਛਾ।
ਉਹਦਾ ਹੁਣ ਮੈਨੂੰ, ਮੈਂ ਉਹਦੇ ਘਰ ਵੀ ਤਿੰਨ ਵਾਰੀ ਜਾ ਗਿਆ।
ਆਹ ਚਣੇ ਤੁਹਾਡੇ ਵਾਸਤੇ ਆ।
ਠੀਕ ਹੈ।
ਇਹ ਨਿਗਾਹ ਨੁਗਾ ਵਾਸਤੇ ਬਹੁਤ ਵਧੀਆ ਵਾ, ਇਹ ਛਕਿਓ ਆਪ।
ਇਹ ਚਣੇ ਭੁੱਜੇ ਆ ਨਾ?
ਠੀਕ ਹੈ। ਹਾਂ, ਚਾਹ ਦੇ ਨਾਲ ਨਾ।
ਇਹ ਚਾਹ ਨਾਲ ਉਦਾਂ ਹੀ ਖਾ ਲੈਣੇ ਆਪਾਂ।
ਆ ਲੈ ਪੁੱਤ ਓਏ।
ਹਾਲੇ ਹੋਰ ਚੀਜ਼ੀ ਆਈ ਓ।
ਉਰੇ ਆ ਪੁੱਤ, ਇੱਥੇ ਆ ਜਾ ਲਾਗੇ। ਨਿਆਣੇ ਫਿਰ ਚੀਜ਼ੀਆਂ ਖਾਂਦੇ।
ਚੀਜ਼ੀਆਂ ਫਿਰ। ਕੀ ਗੱਲ ਹੈ? ਹੈਂ? ਬੋਲ। ਏਦਾਂ ਨਹੀਂ, ਆਹ ਗੱਲ ਥੋੜ੍ਹੀ ਫਿਰ। ਆਹ ਮੈਂ ਤਾਜ਼ਾ ਤਾਜ਼ਾ ਸੌਦਾ ਲਿਆਂਦਾ ਵਾ, ਮੈਂ ਪਾਉਣ ਨੂੰ ਇੱਕ ਵੀ ਪਾ ਸਕਦਾ, ਕਿਰਪਾ ਬਾਬੇ ਦੀ। ਮੈਂ ਤਾਜ਼ਾ ਤਾਜ਼ਾ ਸੌਦਾ ਲਿਆਉਣਾ ਵਾ, ਫੇਰ ਮੈਂ 10-15 ਦਿਨਾਂ ਤੱਕ ਮੈਂ ਮਾਰਦਾ ਗੇੜਾ। ਹਾਂ, ਕੀ ਗੱਲ ਹੋਈ ਫਿਰ? ਹੋ ਵੀਰ ਹੀ ਮੇਰਾ ਵੱਡਾ, ਮੇਰੇ ਪਿਓ ਵਰਗਾ ਵਾ, ਹੈਂ? ਸਾਡੇ ਸਾਥ ਵੱਲੋਂ ਕੋਈ ਕਮੀ ਹੈ?
ਨਹੀਂ।
ਹੈਂ?
ਕੋਈ ਕਮੀ ਨਹੀਂ।
ਤੇ ਫਿਰ ਆਹ ਕੀ ਗੱਲ ਹੋਈ ਫਿਰ? ਬੋਲ ਬੋਲ। ਚੰਗਾ ਮਾੜਾ ਸਮਾਂ ਹਰ ਇੱਕ ਤੇ ਆਉਂਦਾ, ਆਪਾਂ ਰਲ ਮਿਲ ਕੇ ਆਪਾਂ ਕਰ ਲੈਣਾ ਟਾਈਮ ਪਾਸ। ਜਿਹੜੇ ਜੁੜੇ ਆ ਸਾਡੇ ਨਾਲ ਭੈਣ ਭਰਾ, ਉਹਨਾਂ ਨੂੰ ਅਸੀਸਾਂ ਦਿਓ।
ਉਹਨਾਂ ਲਈ ਤੇ ਮੈਂ 24 ਘੰਟੇ ਲੱਗਾ ਰਹੂੰਗਾ।
ਕੋਈ ਰੋਣਾ ਨਹੀਂ, ਰੋਣਾ ਆਹ ਨਹੀਂ ਗੱਲ ਕੰਮ ਕਰਨੀ। ਬੁਰੇ ਲੱਗੀਦਾ ਵਾ, ਹੈਂ? ਬੁਰੇ ਲੱਗੀਦਾ। ਠੀਕ ਹੈ? ਫੋਨ ਹੈਗਾ ਵਾ ਕੋਲ ਕੋਈ ਮਾੜਾ ਮੋਟਾ?
ਮੇਰੇ ਫੋਨ ਚੁੱਕੇ ਗਏ।
ਫੋਨ ਚੋਰੀ ਹੋ ਗਏ?
ਚੋਰੀ।
ਮਾਹੌਲ ਹੀ ਬੜਾ ਵਿਗੜ ਗਿਆ। ਮਤਲਬ ਇਹ ਹੈ ਤੇ ਮਹੀਨਾ ਵੈਸੇ ਤੁਹਾਡਾ ਲੰਘ ਜਾਣਾ ਵਾ, ਪਰ ਤੁਸੀਂ 20 ਦਿਨਾਂ ਦੇ ਵਿੱਚ ਵਿੱਚ ਮੈਨੂੰ ਰਿਪੋਰਟ ਦੇਣੀ ਆ, ਠੀਕ ਹੈ? ਤੇ ਫੇਰ ਆ ਜਾਊਗਾ, ਹੈਂ? ਤੇ ਇਹਨੂੰ ਕੱਢ ਲਿਓ, ਇਹਦੇ ਵਿੱਚ ਹੈਗਾ ਵਾ ਸਬਜ਼ੀ ਹੈ, ਇਹ ਕੱਢ ਲਿਓ, ਹੈਂ?
ਕੱਢ ਲਿਓ।
ਹਾਂ, ਕੱਢ ਲਿਓ। ਤੇ ਹਾਂ ਕੰਮ ਨਹੀਂ ਕਰਨਾ, ਹੈਂ? ਹਾਂ, ਚੰਗਾ ਫਿਰ, ਹੈਂ? ਚੰਗਾ।